ਇਹ ਸ਼ੀਸ਼ੀਆਂ ਸ਼ੂਸ਼ੀਆਂ ਨਾਲ ਜੁੜੀ ਹੋਈ ਖਬਰ ਹੈ ਤੇ ਉਧਰੋਂ ਜਿਹੜਾ ਇਹਦੇ ਨਾਲ ਜੁੜਿਆ ਹੋਇਆ ਬੰਦਾ ਹੈ, ਉਹ ਵੀ ਕਹਿੰਦੇ ਭਾਜਪਾ ਦੇ ਨਾਲ ਜੁੜਿਆ ਹੋਇਆ ਹੈ।
ਤੁਸੀਂ ਨਾਂ ਲਿਆ ਤੇ ਸ਼ੀਸ਼ੀਆਂ ਸਿਰ ਚੁੱਕਿਆ ਗਿਆ। ਕਿਸੇ ਟਾਈਮ ਸ਼ੀਸ਼ੀਆਂ ਬੜੀਆਂ ਮਸ਼ਹੂਰ ਸੀ ਤੇ ਅਸੀਂ ਬਦਨਾਮ ਬੜੇ ਸੀ।
ਹੁਣ
ਤੁਸੀਂ ਮਸ਼ਹੂਰ ਬੜੇ ਸੀ, ਅਸੀਂ ਬਦਨਾਮ ਬੜੇ ਸੀ।
ਪਰ ਹੁਣ ਵੀ ਕਈ ਬੰਦੇ ਸ਼ੀਸ਼ੀਆਂ ਕਰਕੇ ਫਿਰ ਬਦਨਾਮ ਵੀ ਹੋ ਗਏ ਤੇ ਮਸ਼ਹੂਰ ਵੀ ਹੋ ਗਏ। ਇਹ ਬੀਜੇਪੀ ਵਾਲਾ ਬੰਦਾ ਕਹਿੰਦੇ ਭਾਟੀਆ ਸਾਹਿਬ ਨੇ, ਕੀ ਮਸਲਾ ਹੈ, ਕਿੱਥੋਂ ਫੜ ਲਿਆ ਇਹਨਾਂ ਨੂੰ, ਕਿਹੜੀਆਂ ਸ਼ੀਸ਼ੀਆਂ ਇਹਨਾਂ ਕੋਲੋਂ ਫੜੀਆਂ ਗਈਆਂ?
ਦੇਖੋ, ਇਹ ਨਾ Nitishen ਜਿਹੜੇ ਹੈਗੇ ਭਾਟੀਆ ਸਾਹਿਬ, ਭਾਜਪਾ ਨੇਤਾ, ਉਹਦਾ ਮੁੰਡਾ ਹੈ ਨੀਰਜ, ਤੇ ਇੱਕ ਮੈਂਬਰ ਪਾਰਲੀਮੈਂਟ ਉਹ ਵੀ ਭਾਟੀਆ, ਉਹ ਇਹਦਾ ਸਕਾ ਮਸੇਰ ਹੈ।
ਜੀ। ਹੂੰ। ਜੀ। ਜੀ।
ਚਲੋ ਹੁਣ ਉਹਦਾ ਤੇ ਵਿਚਾਰੇ ਦਾ ਕੀ ਕਸੂਰ ਆ। ਇਹ ਇੱਧਰ ਪਾਉਂਟਾ ਸਾਹਿਬ ਦੇ ਲਾਗੇ ਦਵਾਈਆਂ ਦੀ ਫੈਕਟਰੀ ਲਾਈ ਬੈਠਾ ਸੀ।
ਜੀ।
ਇਹਨੇ ਪਿਓ ਦੇ ਪੁੱਤ ਨੇ ਕੀ ਕੀਤਾ, ਹੁਣ ਤੁਹਾਨੂੰ ਪਤਾ ਭਾਜਪਾ ਵਾਲੇ ਠਹਿਰੇ, ਵਪਾਰ ਤੇ ਕਰਨਾ ਹੀ ਹੈ ਇਹਨਾਂ ਨੇ।
ਹੂੰ। ਬਿਲਕੁਲ ਬਿਲਕੁਲ।
ਆ ਸ਼ੀਸ਼ੀਆਂ ਜਿਹੜੀਆਂ ਹੁੰਦੀਆਂ, ਸ਼ੀਸ਼ੀਆਂ ਐ ਨਾ ਸਮਝੀ ਜਾਇਓ ਕਿ ਸੁਰਮੇ ਵਾਲੀਆਂ ਸ਼ੀਸ਼ੀਆਂ, ਉਹ ਜਿਵੇਂ ਨਾ ਆ ਵੇਲਾ 5 ਦਾ ਸੁਰਮਾ ਤੇ ਸੁਰਮਚੂ ਫਰੀ, ਜਿਵੇਂ ਆਪਣੇ ਕੁਛ ਵੀਰ ਬੱਸਾਂ 'ਚ ਵੇਚਦੇ ਹੁੰਦੇ ਆ।
ਹੂੰ। ਵੈਸੇ ਜੀ ਦਰਸ਼ਕ ਆਪਣੇ ਸਮਝਦਾਰ ਆ, ਉਹ ਸਮਝ ਹੀ ਜਾਂਦੇ ਕਿਹੜੀਆਂ ਸ਼ੀਸ਼ੀਆਂ ਦੇ।
ਨਹੀਂ ਸਾਰੇ ਉਹ ਵਿਚਾਰੇ ਹੁਣ ਥੋੜੀ ਨਾ, ਤੁਸੀਂ ਤਾਂ ਕਮਾਲ ਕਰੀ ਜਾਂਦੇ ਜੇ ਮਹਾਰਾਜ, ਕਿ ਸਾਰਿਆਂ ਨੂੰ ਥੋੜੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ।
ਜੀ। ਹੂੰ।
ਕਿ ਗੱਲ ਇਹ ਹੈ ਕਿ ਉਹ ਸ਼ੀਸ਼ੀ ਹੁੰਦੀ ਆ, ਹੁਣ ਨਾਮ ਹੈ ਕੀ ਲੈਣਾ ਬੁੱਝਣਾ, ਉਹ ਡਾਟਾ ਜਿਹਾ ਪੱਟਦੇ ਆ, ਮਿੱਠੀ ਜਿਹੀ ਹੁੰਦੀ ਆ, ਅੰਦਰ ਸੁੱਟਦੇ ਆ ਤੇ ਸਭ ਕੁਛ ਕਹਿ ਲਓ ਕਿ ਬਸ ਸ਼ੀਸ਼ੇ ਦੁਨੀਆ ਜਿਹੜਾ, ਪਰ ਬਈ ਖਤਰਨਾਕ ਚੀਜ਼ ਹੁੰਦੀ ਆ ਉਹ।
ਜੀ। ਸ਼ੀਸ਼ੇ ਸ਼ੀਸ਼ੇ ਹੋ ਜਾਂਦੇ ਆ ਫਿਰ। ਹੂੰ। ਜੀ।
ਉਹ ਪਹਿਲਾਂ ਪਹਿਲਾਂ ਹੀ ਫੁੱਲ ਖਿੜਦੇ ਆ, ਮੁੜ ਕੇ ਫੁੱਲ ਤੇ ਮੁਰਝਾਈ ਰਹਿੰਦੇ ਆ।
ਜੀ ਜੀ ਜੀ।
ਸੋ ਇਸ ਵਾਸਤੇ ਇੱਧਰ ਨਹੀਂ ਜਾਣਾ ਕਿਸੇ ਨੇ, ਡਿਸਕਲੇਮਰ ਹੈ ਆਪਣਾ।
ਹੂੰ। ਜੀ ਬਿਲਕੁਲ।
ਤਾਂ ਉਹ ਸ਼ੀਸ਼ੀਆਂ ਜਿਹੜੀਆਂ ਹੁੰਦੀਆਂ ਨੇ, ਜਿਹੜੀਆਂ ਕਿਸੇ ਟਾਈਮ ਪੰਜਾਬ 'ਚ ਬਹੁਤ ਜ਼ਿਆਦਾ ਵਿਕਦੀਆਂ ਸਨ, ਯਾਨੀ ਖੰਘ ਵਾਲੀਆਂ, ਹੁਣ ਸਾਰੇ ਸਮਝ ਜਾਣਗੇ।
ਹੂੰ। ਜੀ ਜੀ। ਹੂੰ ਹੂੰ ਬਿਲਕੁਲ, ਹੁਣ ਤਾਂ ਨਾਮ ਹੀ ਦੱਸ ਰਹੇ ਨੇ ਦੋਸਤ।
ਇਹ ਬੰਦੇ ਨੇ ਜਾਲੀ ਫਰਜ਼ੀ ਫਰਮ ਬਣਾ ਕੇ 3 ਲੱਖ ਕੋਡੀਨ ਵਾਲੀ ਸ਼ੀਸ਼ੀ ਉਹਨੂੰ ਦੇਤੀ ਤੇ ਸਾਲ 'ਚ ਇਹਨੇ 12 ਲੱਖ ਸਪਲਾਈ ਕੀਤੀ ਆ।
ਹੂੰ। ਜੀ।
12 ਲੱਖ, ਤਾਂ ਤੁਸੀਂ ਸਮਝ ਲਓ ਕਿ ਕਿੰਨੀ ਕੋਡੀਨ ਵਾਲੀ ਦਵਾਈ ਜਿਹੜੀ ਹੈ ਇਹਨੇ ਫਰਜ਼ੀ ਫਰਮ ਦੇ ਰਾਹੀਂ ਬਾਜ਼ਾਰਾਂ 'ਚ ਧੱਕ ਦਿੱਤੀ ਆ।
ਲੱਖ ਸ਼ੀਸ਼ੀ, ਕੀ ਬਾਤ। ਜੀ।
ਇਹ ਹੁਣ ਜਾਂਚ ਪੜਤਾਲ ਹੋਈ ਆ, ਹੁਣ ਇਹ ਨੱਥਿਆ ਗਿਆ, ਫੜਿਆ ਗਿਆ।
ਹੂੰ।
ਪਰ ਤੁਸੀਂ ਦੇਖ ਲਓ ਕਿ ਐਸਾ ਕਿਹੜਾ ਕੰਮ ਹੈ ਜਿਹੜੇ ਭਾਜਪਾ ਨਾਲ ਜੁੜੇ ਧੀਆਂ ਪੁੱਤਾਂ ਨੇ ਜਾਂ ਆਪ ਉਹ ਕਰਦੇ ਨਹੀਂ।
ਬੰਦੇ ਕਰਦੇ ਨਹੀਂ। ਜੀ।
ਕੋਈ ਚੱਕ ਕੇ ਦੇਖ ਲਓ, ਇਹ ਵੇਸਵਾ ਗਮਨੀ ਤੋਂ ਲੈ ਕੇ ਕੋਠਾ ਚਲਾਉਣ ਤੱਕ।
ਸਹੀ ਗੱਲ।
ਇੱਕ ਨਾ ਮੋਦੀ ਦੇ ਨਾਮ ਤੇ ਸੈਨਾ ਬਣਾਈ ਫਿਰਦਾ ਸੀ ਆਪਦੀ, ਮੋਦੀ ਸੈਨਾ ਕੇ ਫਲਾਣੀ।
ਜੀ।
ਉਹ ਬੰਦਾ ਕਹਿ ਲਓ ਕਿ ਧੰਦਾ ਕਰਵਾਉਂਦਾ ਸੀ ਜਨਾਨੀਆਂ ਤੋਂ, ਉਹ ਫੜਿਆ ਗਿਆ।
ਹੂੰ।
ਦੱਸੋ, ਹੱਦ ਹੋ ਗਈ ਹੈ।
ਸੱਚਮੁੱਚ ਕੋਈ ਕੰਮ ਛੱਡਿਆ ਨਹੀਂ ਹੈ ਨਾ, ਸਭ ਹਰੇਕ ਮਸਲੇ 'ਚ ਕੋਈ ਨਾ ਕੋਈ ਨਿਕਲ ਹੀ ਆਉਂਦਾ।
ਮਤਲਬ ਕਿ ਐਸਾ ਕੋਈ ਹੈ ਹੀ ਨਹੀਂ ਜਨਾਬ, ਐਸਾ ਹੈ ਹੀ ਨਹੀਂ ਹੈ। ਇਹ ਇਹਨਾਂ ਦੇ ਬੰਦੇ ਤੇ ਜਸੂਸੀ ਕਰਦੇ ਫੜੇ ਗਏ ਭੋਪਾਲ 'ਚ, ਪਰ ਇਹ ਕਿਨਾਰਾ ਕਰ ਜਾਂਦੇ ਹੁੰਦੇ ਆ ਕਿ ਨਹੀਂ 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 ਨਹੀਂ, ਐਸਾ ਹੈ ਹੀ ਨਹੀਂ, ਐਸਾ ਵੈਸਾ ਹੈ ਹੀ ਨਹੀਂ ਹੈ।
ਹੂੰ। ਜੀ। ਮੰਨਦੇ ਵੀ ਨਹੀਂ ਹੈ।
ਤਾਂ ਗੱਲ ਇਹ ਆ ਕਿ ਬਾਈ ਇਹ ਜਿਹੜੀ ਦਵਾਈ, ਕਿਉਂਕਿ ਪੰਜਾਬ 'ਚ ਤੇ ਪਾਬੰਦੀ ਹੋ ਗਈ ਸੀ ਨਾ, ਬਹੁਤ ਔਖਿਆਂ ਇਹਨੂੰ ਬੰਦ ਕੀਤਾ ਗਿਆ।
ਹੂੰ ਜੀ।
ਸਾਡੇ ਮਲੋਟ ਦੇ ਵਿੱਚ, ਤੁਸੀਂ ਤੇ ਉਦੋਂ ਛੋਟੇ ਹੋ ਗਏ, ਮਲੋਟ ਦੇ ਵਿੱਚ ਇੱਕ ਰੋਡ ਐਸੀ ਸੀ, ਹੁਣ ਮੈਂ ਨਾਮ ਨਹੀਂ ਲਵਾਂਗਾ, ਐਸੀ ਰੋਡ ਸੀ ਜਿਹਦੇ ਤੇ ਵਪਾਰ ਹੀ ਇਸ ਚੀਜ਼ ਦਾ ਹੀ ਸੀਗਾ।
ਜੀ। ਹੂੰ।
ਬਸ ਸਵੇਰੇ ਹੀ ਆ ਜਾਂਦੇ ਸੀਗੇ ਲੋਕ ਸਾਡੇ ਵਰਗੇ, ਉਦੋਂ ਅਸੀਂ ਵੀ ਉਹਨਾਂ 'ਚ ਹੀ ਸੀਗੇ, ਤੇ ਰਾਤ ਤੱਕ ਉਹੀ ਕੰਮ ਚੱਲੀ ਜਾਂਦਾ ਸੀਗਾ ਭੌਂ ਚੌਂ ਕੇ।
ਜੀ, ਅਮਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ 90 92 ਵਾਲੇ ਜਿਹੜੇ ਜਵਾਨ ਹੈ ਸ਼ੀਸ਼ੀਆਂ ਤੋਂ ਚੰਗੀ ਤਰ੍ਹਾਂ ਜਾਣੂ ਨੇ। ਉਹ ਮੈਂ 90 ਕਾਲਾਂ ਬਾਈ, ਮੈਨੂੰ ਨਹੀਂ ਇੰਨਾ ਪਤਾ, ਸ਼ਾਇਦ ਉਦੋਂ ਥੋੜ੍ਹਾ ਜਿਹਾ ਪਿੱਛੇ ਵਾਲਿਆਂ ਨੂੰ ਜ਼ਿਆਦਾ ਪਤਾ।
ਹਾਂਜੀ ਹਾਂਜੀ, ਦੇਖੋ, ਨਹੀਂ ਤੁਹਾਨੂੰ ਨਹੀਂ ਪਤਾ ਹੋ ਸਕਦਾ, ਪਰ ਇਹ ਤਾਂ 7-8 ਤੱਕ ਰਹੀ ਹੈ ਜਨਾਬ।
ਜੀ। ਜੀ।
ਤਾਂ ਬਹੁਤ ਕਹਿ ਲਓ ਕਿ ਇੱਕ ਵੇਲੇ ਤਾਂ ਇਹ ਜਿਵੇਂ ਚਿੱਟਾ ਅੱਜ, ਇਹ ਉਸ ਦੌਰ 'ਚ ਲੈ ਗਈ ਸੀਗੀ।
ਹੂੰ। ਜੀ।
ਹਰ ਇੱਕ ਦੌਰ ਦਾ ਨਾ ਇੱਕ ਆਪਣਾ ਕ੍ਰਾਈਸਿਸ ਹੁੰਦਾ, ਇੱਕ ਨਸ਼ਾ, ਇੱਕ ਉਹਦਾ ਕਹਿ ਲਓ ਕਿ ਪੀਕ ਟਾਈਮ ਹੁੰਦਾ।
ਜੀ।
ਕਿਸੇ ਟਾਈਮ ਇਸਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੈਸਾ ਬਰਬਾਦ ਕਰਵਾਇਆ ਨੌਜਵਾਨਾਂ ਦਾ, ਜ਼ਿੰਦਗੀਆਂ ਬਰਬਾਦ ਹੋਈਆਂ। ਉਸ ਟਾਈਮ ਕੁਝ ਸਾਡੇ ਨਾਲ ਦੇ ਵੀ ਬੰਦੇ ਮਰ ਵੀ ਗਏ ਫਿਰ।
ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਬਹੁਤ ਸਾਰੇ ਲੋਕ ਅੱਗੇ ਚਲੇ ਜਾਂਦੇ ਨੇ, ਕਈ ਮੁੜ ਆਉਂਦੇ ਆ, ਸੰਭਲ ਜਾਂਦੇ ਆ, ਕਈਆਂ ਤੋਂ ਫਿਰ ਨਹੀਂ ਵੀ ਸੰਭਲਿਆ ਜਾਂਦਾ ਜੀ। ਸੁੱਖਾ ਜੀ, ਮਸ਼ਹੂਰੀਆਂ ਵਾਲਾ ਕੰਮ ਜਿਹੜਾ ਉਹ YouTube ਦੇ ਹੱਥ ਹੈ ਜੀ। YouTube ਦਾ ਆਪਣਾ ਪਲੇਟਫਾਰਮ ਹੈ ਤੇ ਇਹ YouTube ਨੇ ਹੀ ਸਾਂਭਣਾ ਦੇਖਣਾ ਹੁੰਦਾ ਹੈ।
ਹਾਂਜੀ ਹਾਂਜੀ ਨਿਤਿਸ਼ ਜੀ, ਹਾਂ ਬਿਲਕੁਲ, ਕੱਲ ਲੁਧਿਆਣਾ 'ਚ ਚੱਲੀ ਆ ਗੋਲੀ ਸਿੰਧੀ ਬੇਕਰੀ ਵਾਲਿਆਂ ਦੇ।
ਜੀ।
ਬਿਲਕੁਲ ਬਿਲਕੁਲ, ਉਹ ਤੇ ਬੜਾ ਖਤਰਨਾਕ ਕੰਮ ਹੈ ਜੀ।
ਜੀ। ਜੀ।